ਮੈਂ ਸਾਰੇ ਪ੍ਰੈਸ ਵਾਲਦ ਨੂੰ ਪਹਿਲਾਂ ਵੈਲਕਮ ਕਰਦਾ ਹਾਂ ਔਰ ਫਤਿਹ ਬਲਾਹ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੋ ਅਸੀਂ ਪ੍ਰਪੋਜ਼ ਕੀਤਾ ਹੈ ਬੇਸਿਕਲੀ ਇਹ ਬ੍ਰੇਂਡ ਚਾਈਲਡ ਹੈ ਰੰਧਾਵਾ ਸਾਹਿਬ ਦਾ ਇਹਨਾਂ ਨੇ ਪ੍ਰੋਪੋਜ਼ਲ ਲੈ ਕੇ ਮੇਰੇ ਕੋਲ ਆਏ ਤੇ ਮੈਨੂੰ ਇਹ ਗੱਲ ਬੜੀ ਅੱਛੀ ਲੱਗੀ ਕਿ ਪੰਚਾਇਤਾਂ ਜਿਹੜੀਆਂ ਨੇ ਪੰਚਾਇਤਾਂ ਜਿਹੜੀਆਂ ਨੇ ਉਹਨਾਂ ਚ ਜੇ ਜੁਨਾਨਿਮਸਲੀ ਇਲੈਕਟ ਹੋਣ ਤਾਂ ਪਿੰਡਾਂ ਵਿੱਚ ਧੜੇਬਾਜੀ ਖਤਮ ਹੋ ਸਕਦੀ ਹੈ ਤੇ ਪੰਚਾਇਤ ਦੇ ਕੋਲ ਜੁਡੀਸ਼ੀਅਲ ਪਾਵਰਸ ਵੀ ਨੇ ਉਹ ਪੰਚਾਇਤੀ ਰਾਜ ਐਕਟ ਦੇ ਵਿੱਚ ਹੀ ਪ੍ਰੋਵਾਈਡਡ ਹੈ ਤੇ ਉਹ ਛੋਟੇ-ਮੋਟੇ ਜਿਹੜੇ ਮਸਲੇ ਨੇ ਉਹ ਪਿੰਡ ਵਿੱਚ ਹੀ ਸੋਲਵ ਹੋ ਜਾਣਗੇ ਇਹ ਜਿਹੜੀ ਇਹ ਗੱਲ ਹੈ ਨਾ ਜਦੋਂ ਦੇ ਪੋਲਿਟਿਕਲ ਐਂਟਰੀ ਹੋਈ ਹੈ ਪੰਚਾਇਤ ਲੈਵਲ ਤੇ ਉਹਨਾਂ ਦਾ ਇਸ ਪੰਚਾਇਤਾਂ ਦਾ ਬਹੁਤ ਘਾਣ ਹੋਇਆ ਮੈਂ ਸਮਝਦਾ ਕਿ ਜਿਹੜਾ ਜਦੋਂ ਇੱਕ ਦੋ ਧੜੇ ਇਲੈਕਸ਼ਨ ਲੜਦੇ ਨੇ ਜੋ ਪੋਲਿਟਿਕਲ ਪਾਰਟੀਆਂ ਇੰਟਰਫੇਅਰ ਕਰਦੀਆਂ ਨੇ ਤਾਂ ਪਿੰਡ ਲੈਵਲ ਤੇ ਉੱਤੇ ਬੜਾ ਉਹਦਾ ਜਿਹੜਾ ਅਸਰ ਹੈ ਨਾ ਉਹ ਗਰੂਪਿਜ਼ਮ ਹੋ ਜਾਂਦਾ ਹੈ ਗਰੁੱਪਿਸਮ ਹੋਣ ਕਰਕੇ ਇੱਕ ਤਾਂ ਬਹੁਤ ਸਾਰੇ ਪੈਸੇ ਖਰਚੇ ਨੂੰ ਦੇਣੇ ਜਦੋਂ ਇਲੈਕਸ਼ਨ ਹੁੰਦੀ ਹੈ। ਔਰ ਫਿਰ ਉਹਦਾ ਅਸਰ ਕੀ ਹੁੰਦਾ ਹੈ ਉਸ ਜਿਹੜੇ ਜਿਆਦਾ ਪੈਸੇ ਜਿਹੜੇ ਸਰਪੰਚੀ ਤੇ ਖਰਚ ਕਰਦੇ ਜਾਂ ਪੰਚ ਬਣਨ ਵਾਸਤੇ ਖਰਚ ਕਰਦੇ ਨੇ ਫਿਰ ਉਹਨਾਂ ਨੂੰ ਇੰਟੈਂਸ਼ਨ ਹੈ ਹੁੰਦੀ ਕਿ ਇਹਨੂੰ ਰਿਕਵਰ ਕਿਦਾਂ ਕੀਤਾ ਜਾਵੇ। ਇਟ ਲੀਡਸ ਟੂ ਕਰਪਸ਼ਨ। ਉਹ ਫਿਰ ਜੇ ਫਰਜ਼ ਕਰੋ ਕੋਈ ਲੱਖ ਰੁਪਿਆ ਜਾਂ 2 ਲੱਖ ਜਾਂ 10 ਲੱਖ ਲਾ ਕੇ ਕੋਈ ਸਰਪੰਚ ਬੜਿਆ ਹੈ। ਤਾਂ ਫਿਰ ਉਹ ਮੇਰੇ ਖਿਆਲ ਚ ਪਿੰਡਾਂ ਚ ਇਨੇ ਰਿਸੋਰਸਸ ਨਹੀਂ ਨੇ ਕਿ ਉਹ ਜਿਹੜਾ ਐਸੀ ਕੋਈ ਅਮੀਰੀ ਤਬਕਾ ਹੋਵੇ ਜਿਹੜਾ ਕਿ ਉਸ ਨੂੰ ਆਪਣੇ ਪੱਲਿਓ ਖਰਚ ਕਰਕੇ ਤੇ ਸੋਸ਼ਲ ਸਰਵਿਸ ਕਰ ਸਕੇ ਫਿਰ ਕੀ ਹੁੰਦਾ ਹੈ ਕਿ ਉਹਦੇ ਨਾਲ ਉਹ ਫਿਰ ਉਹ ਜਿਹੜੇ ਆਪਣੀ ਰਿਕਵਰੀ ਵਾਲ ਤੁਰ ਪੈਂਦਾ ਹੈ ਜਿਹੜੀਆਂ ਫਿਰ ਲੀਡਸ ਟੂ ਕ腐ਸ਼ਨ ਇਹਦਾ ਜਿਹੜਾ ਬਹੁਤਾ ਸਿਰਾ ਹੈ ਨਾ ਉਹ ਇੱਕ ਸਾਡੀ ਪੰਚਾਇਤ ਸਿਸਟਮ ਨੂੰ ਜਾਂਦਾ ਜਿਹੜਾ ਐਕਟ ਦੇ ਵਿੱਚ ਜਿਹੜੇ ਕੋਈ ਗ੍ਰਾਂਟਾਂ ਪੰਚਾਇਤਾਂ ਨੂੰ ਜਾਂਦੀਆਂ ਨੇ ਉਹ ਜਿਹੜੀ ਉਹਨਾਂ ਦੀ ਐਕਸਪੈਂਡੀਚਰ ਹੈ ਇਟ ਇਜ਼ ਕੰਟਰੋਲਡ ਬਾਈ ਬੀ ਡੀਓਜ਼ অর ਪੰਚਾਇਤ ਆਫਸਰਸ ਜਾਂ ਇੱਕ ਸੈਕਟਰੀ ਹੁੰਦਾ ਹੈ ਜਿਹੜਾ ਕਿ ਪੰਚਾਇਤ ਦੇ ਰੈਜ਼ੋਲੂਸ਼ਨ ਪਾਸ ਕਰਦੇ ਉਹ ਸਰਪੰਚ ਦੀ ਮਦਦ ਕਰਦਾ ਬਹੁਤ ਸਾਰੇ ਹੁੰਦਾ ਥੋੜਾ ਜਿਹਾ ਚੇਂਜ ਹੋ ਗਿਆ ਪਰ ਬਹੁਤ ਸਾਰੇ ਪਿੰਡਾਂ ਵਿੱਚ ਸਰਪੰਚ ਜਿਹੜੇ ਹੁੰਦੇ ਨੇ ਉਹ ਬਹੁਤੇ ਕੋਈ ਪੜ੍ਹੇ ਲਿਖੇ ਹੀ ਆ ਕੋਈ ਇਹਨਾਂ ਗਿਆਨ ਨਹੀਂ ਰੱਖਦੇ ਕਿ ਉਹ ਅ ਕਾਊਂਟਿੰਗ ਕਰ ਸਕਣ ਤੇ ਉਹਦੇ ਵਿੱਚ ਅਸਰ ਹੁੰਦਾ ਹੈ ਕਿ ਉਹ ਫਿਰ ਉਹਨਾਂ ਨੂੰ ਮਿਸਰੀਡ ਕਰਕੇ ਤੇ ਇਹ ਜਿਹੜਾ ਨਾ ਕ੍ਰਪਸ਼ਨ ਚ ਗ੍ਰੀਡ ਕਰਦਾ ਸਾਡੇ ਮਹਿਮ ਹੈ ਕਿ ਅਸੀਂ ਚਾਹੁੰਦੇ ਹਾਂ ਸਾਡੇ ਮੈਮੋ ਹੋਵੇ ਕਿ ਕਿ ਅਸੀਂ ਇਹ ਪ੍ਰੋਪਗੇਟ ਕਰੀਏ ਕਿ ਪਿੰਡਾਂ ਦੀ ਜਿਹੜੀ ਇਲੈਕਸ਼ਨ ਹੈ ਉਹਦੇ ਚ ਇੱਕ ਤਾਂ ਪਿੰਡਾਂ ਦੀ ਸਰਪੰਚੀ ਦੀ ਜਾਂ ਪੰਚਾਇਤ ਦੀ ਇਲੈਕਸ਼ਨ ਦੇ ਵਿੱਚ ਪੋਲਿਟਿਕਸ ਸ਼ੁੱਡ ਨਾ ਇੰਟਰਫੇਅਰ ਪੋਲਿਟੀਕਲ ਪਾਰਟੀਆਂ ਸ਼ੁੱਡ ਨਾ ਇੰਟਰਫੇਅਰ ਔਰ ਉਹਨਾਂ ਨੂੰ ਆਪਣੇ ਜਿਸ ਤਰ੍ਹਾਂ ਪੁਰਾਣਾ ਸਿਸਟਮ ਹੁੰਦਾ ਸੀ ਕਿ ਤੁਸੀਂ ਪੰਚਾਇਤ ਦੇ ਵਿੱਚ ਜਨਨਿਮਿਟੀ ਨਾਲ ਜਿਹੜੇ ਕੋਈ ਅੱਛੇ ਬੰਦੇ ਹੁੰਦੇ ਸੀ ਜੋ ਜਿਹੜੇ ਅੱਛੇ ਜਿਨ੍ਹਾਂ ਦਾ ਕਿਰਦਾਰ ਅੱਛਾ ਸੀ ਜਾਂ ਉਹਨਾਂ ਦਾ ਉਹਨਾਂ ਦਾ ਨੋਨ ਬੰਦੇ ਸੀ ਜਿਹੜੇ ਕਿ ਉਹ ਫੇਰ ਹੁੰਦੇ ਸੀ ਉਹ ਅੱਗੇ ਆ ਕੇ ਤੇ ਜਨਨਿਮਿਸੀ ਜਨਨਿਮਿਟੀ ਨਾਲ ਉਹਨਾਂ ਨੂੰ ਇਲੈਕਟ ਕੀਤਾ ਜਾਵੇ ਕਿਉਂਕਿ ਇਲੈਕਸ਼ਨ ਸਿਸਟਮ ਜਦੋਂ ਦਾ ਆਇਆ ਹੈ ਨਾ ਉਹਦਾ ਸਾਰਾ ਸਿਸਟਮ ਖਰਾਬ ਹੋ ਗਿਆ ਉਹ ਵੀ ਹੈਵ ਟੂ ਵਰਕ ਵਿਦਨ ਦੀ ਫਰੇਮਵਰਕ ਆਫ ਦੀ ਐਗਜ਼ਿਸਟਿੰਗ ਸਿਸਟਮ ਐਕਟ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਉਹਨੂੰ ਇਗਨੋਰ ਕਰਨ ਦੀ ਬਜਾਏ ਉਹਨੂੰ ਮੇਰੇ ਵਿਚਾਰ ਨਾਲ ਕੋਈ ਰੈਵੋਲੂਸ਼ਨਲਾਈਜ਼ ਕਰਨ ਦੀ ਲੋੜ ਹੈ ਉਹ ਰੈਵੋਲੂਸ਼ਨਾਈਜ਼ ਇਸ ਤਰ੍ਹਾਂ ਹੋ ਸਕਦਾ ਹੈ ਕਿ ਯੂਨੀਨੀਮਿਟੀ ਹੋਵੇ ਤੇ ਲੋਕਾਂ ਦੇ ਵਿੱਚ ਘਟੂਗਾ ਆਪਣਾ ਜਿਹੜਾ ਉਹਨਾਂ ਦੇ ਵਿੱਚ ਇਤਫਾਕ ਆ ਜਾਂਦੇ ਨੇ ਜਦੋਂ ਜਦੋਂ ਇਲੈਕਸ਼ਨ ਹੁੰਦੀ ਆ ਤੇ ਉਹਨਾਂ ਦੇ ਆਪਣੇ ਫਿਰ ਉਹਨਾਂ ਦੀ ਰਾਈਵਲਰੀ ਆ ਜਾਂਦੀ ਹੈ ਤੇ ਉਹ ਇਟ ਲੀਡਸ ਟੂ ਬੈਡ ਡਿਸੀਜਨਸ ਐਂਡ ਨਾਟ ਗੁੱਡ ਗਵਰਨੈਂਸ ਐਟ ਦੀ ਪੰਚਾਇਤ ਉਹਦਾ ਇਹ ਵੀ ਅਸਰ ਹੋਏਗਾ ਜੇ ਕਿਤੇ ਯੂਨਾਨੀਬਿਸੀ ਜਾਂ ਪੰਚਾਇਤ ਜਾਂ ਸਰਪੰਚ ਜਾਂ ਪੰਚ ਚੁਣੇ ਜਾਣ ਤਾਂ ਉਹ ਫਿਰ ਅਸੈਪਟੇਬਲ ਹੋਣਗੇ ਸਾਰੇ ਪਿੰਡ ਉਹਨਾਂ ਦਾ ਜਿਹੜਾ ਡਿਸੀਜਨ ਹੋਏਗਾ ਜਿਹੜੀਆਂ ਜੁਡੀਸ਼ੀਅਲ ਪਾਵਰ ਐਕਸਰਾਈਜ਼ ਕਰਦੇ ਨੇ ਉਹਦੇ ਤੇ ਉਹ ਲੋਕਾਂ ਨੂੰ ਫੇਥ ਹੋਏਗਾ ਇਹ ਨਹੀਂ ਕਿ ਉਹ ਇੱਕ ਪਾਰਟੀ ਵਾਲਾ ਹੈਗਾ ਤੇ ਯਾ ਉਹ ਇੱਕ ਪਾਰਟੀਸਨ ਹੈ ਉਹਦਾ ਡਿਸੀਜਨ ਜਿਹੜਾ ਦੂਜੇ ਤੁਹਾਡੇ ਨੂੰ ਅਸੈਪਟੇਬਲ ਨਹੀਂ ਹੋਏਗਾ ਇਹ ਯੂਨਾਨੀਮਸ ਇਲੈਕਸ਼ਨ ਹੋਵੇ ਜਾਂ ਯੂਨਾਨੀਮਿਟੀ ਹੋਵੇ ਆਪਣਾ ਇਸ ਤਰ੍ਹਾਂ ਦਾ ਇਲੈਕਸ਼ਨ ਹੋਵੇ ਤੇ ਉਹ ਸਾਰਿਆਂ ਬੰਦ ਨੂੰ ਅਸੈਪਟੇਬਲ ਹੋਏਗਾ ਉਹਦਾ ਇੱਕ ਕਸਰ ਹੋਰ ਬਹੁਤ ਵੱਡਾ ਹੋਏਗਾ ਉਹ ਇਹ ਹੈ ਕਿ ਜਿਹੜੇ ਛੋਟੇ ਛੋਟੇ ਝਗੜੇ ਨੇ ਜਿਹੜੇ ਕਿ ਪੰਚਾਇਤ ਲੈਵਲ ਤੇ ਇੱਕ ਜੁਡੀਸ਼ੀਅਲ ਤਰੀਕੇ ਨਾਲ ਕਿਉਂਕਿ ਉਹਦੇ ਜੁਡੀਸ਼ੀਅਲ ਪਾਵਰ ਨੇ ਪੰਚਾਇਤੀ ਰਾਜ ਐਕਟ ਦੇ ਵਿੱਚ ਉਹ ਉੱਥੇ ਸੋਲਵ ਹੋ ਜਾਣਗੇ ਉਹਦੇ ਨਾਲ ਕੋਰਟਸ ਤੇ ਬਰڈن ਘਟੂਗਾ ਹੁਣ ਜਿਸ ਤਰ੍ਹਾਂ ਨਵਾਸਾਹਬ ਨੇ ਤੁਹਾਨੂੰ ਜ਼ਿਕਰ ਕੀਤਾ ਹੈ ਕਿ ਬਹੁਤ ਸਾਰੇ ਫੈਸਲੇ ਜਿਹੜੇ ਕੋਰਟ ਦੇ ਇਹਨਾਂ ਬਰڈن ਹੋ ਜਾਂਦਾ ਹੈ ਕਿ ਉਹ ਫਿਰ ਲੋਕ ਅਦਾਲਤ ਵੱਲ ਜਾਂਦੇ ਨੇ ਜਿਹੜੇ ਫੈਸਲੇ ਜਿਹੜੇ ਅਪਸ ਬੈਠ ਕੇ ਜਿੱਨਾਂ ਦਾ ਸਮਝੌਤਾ ਹੋ ਸਕੇ ਉਹ ਲੋਕ ਅਦਾਲਤ ਵਿੱਚ ਉੱਥੇ ਫੈਸਲੇ ਹੋ ਜਾਂਦੇ ਨੇ ਇਹੀ ਕੰਮ ਜੇ ਪੰਚਾਇਤ ਕਰਦੇ ਤੇ ਉਹ ਕੋਰਟ ਦਾ ਬਰڈن ਘਟੂਗਾ ਜਿਸ ਤਰ੍ਹਾਂ ਸਾਡੇ ਕੋਰਟਸ ਦੇ ਵਿੱਚ ਏਰੀਅਰਸ ਨੇ ਇੱਕ ਬਹੁਤ ਵੱਡੀ ਸਮੱਸਿਆ ਹੈ ਜਿੰਦੇ ਜਿਆਦਾ ਏਰੀਅਰਸ ਨੇ ਕੋਰਟਸ ਦੇ ਵਿੱਚ ਮੁਕਦਮੇ ਉਹਨੇ ਕੁਆਲਿਟੀ ਆਫ ਜਸਟਿਸ ਸਫਰ ਕਰ ਦਿੱਤੀ ਕੁਆਲਿਟੀ ਆਫ ਜਸਟਿਸ ਕਿਉਂਕਿ ਸਾਡਾ ਜਿਹੜਾ ਹਿੰਦੁਸਤਾਨ ਚ ਐਸਡ ਇੰਡੀਆ ਦੇ ਵਿੱਚ ਸਟ੍ਰੈਸ ਸਿਰਫ ਇੱਕ ਹੈ ਤੇ ਪੋਟੈਂਸੀ ਬਹੁਤ ਹੈ ਪੋਟੈਂਸੀ ਕਿਸ ਤਰ੍ਹਾਂ ਘਟਾਈ ਜਾਏ ਜੇ ਪੈਂਡੈਂਸੀ ਤੁਸੀਂ ਦੇਖੋ ਕਿ ਜੇ ਆਪਾਂ ਉਹ ਜਸਟਿਸ ਦਾ ਕੰਨ ਕਰਕੇ ਪੈਂਡੈਂਸੀ ਘਟਾਉਣੀ ਹੈ ਤੇ ਉਹ ਜਸਟਿਸ ਡਿਲੀਵਰੀ ਨਹੀਂ ਹੋਏਗੀ ਉਹ ਜਸਟਿਸ ਸਿਸਟਮ ਪ੍ਰੋਪਰ ਜਸਟਿਸ ਨਹੀਂ ਡਿਲੀਵਰ ਕਰ ਰਿਹਾ ਹੋਏਗਾ ਇਹ ਚਾਹੀਦਾ ਇਹ ਹੈ ਕਿ ਕੁਆਲਿਟੀ ਆਫ ਜਸਟਿਸ ਵੀ ਨਾਲ ਧਿਆਨ ਰੱਖਿਆ ਜਾਵੇ ਜੇ ਬਰਡਨ ਘਟ ਹੋਊਗਾ ਇਹਦਾ ਕਾਰਨ ਮੇਨ ਕਾਰਨ ਜਿਹੜਾ ਕੋਰਟਸ ਤੇ ਇੰਨਾ ਬਰਡਨ ਹੈ ਉਹ ਬੇਸਿਕਲੀ ਹੈ ਇਸ ਕਾਰਨ ਕਰਕੇ ਕਿ ਜਿਹੜੀ ਆਪਣੀ ਜਜ ਰੇਸ਼ੋ ਹੈ ਨਾ ਆਪਣਾ ਜਸਤ ਆਪਣਾ ਪਾਪੂਲੇਸ਼ਨ ਦੇ ਸਾਹਬ ਨਾ ਉਹ ਕੰਪੈਰੀਟਿਵ ਯੂਰੋਪੀਅਨ ਕੰਟਰੀ ਚ ਬਹੁਤ ਘੱਟ ਹੈ ਆਪਣਾ ਉੱਥੇ ਜਿਹੜੇ ਪਾਪੂਲੇਸ਼ਨ ਥੋੜੀ ਹੈ ਜੱਜਿਸ ਜਿਹੜੇ ਨੇ ਉਹਨਾਂ ਉਹਨਾਂ ਜਿਆਦਾ ਨਹੀਂ ਔਰ ਉਹਨਾਂ ਦੇ ਕੋਲ ਕੇਸਿਸ ਇੰਨੇ ਖੁੰਦੇ ਨੇ ਜਿੱਦਾਂ ਕੇ ਰੀਜ਼ਨੇਬਲ ਟਾਈਮ ਇਨ ਰਿਸਪੋਸ ਆਫ ਹੋ ਜਾਂਦੇ ਸਾਡੇ ਇੱਥੇ ਡਾਕਟ ਇੱਡਾ ਵੱਡਾ ਹੈ ਕਿ ਹਰ ਜੁਡੀਸ਼ਲ ਆਫੀਸਰ ਕੋ ਬਹੁਤ ਜ਼ਿਆਦਾ ਓਵਰ ਬਰਡਨਡ ਨੇ ਤੇ ਜੇ ਪੰਚਾਇਤ ਦੇ ਵਿੱਚ ਛੋਟੇ-ਮੋਟੇ ਫੈਸਲੇ ਹੋਣੇ ਸ਼ੁਰੂ ਹੋ ਜਾਣ ਜਦਿਸ ਕੇ ਇੱਕ ਉਹ ਜੁਡੀਸ਼ੀਅਲ ਪਾਵਰ ਹੈ ਪੰਚਾਇਤੀ ਰਾਜ ਐਕਟ ਦੇ ਵਿੱਚ ਉਹ ਕੋਰਟ ਤੇ ਬਰڈن ਘਟੇਗਾ ਤੇ ਕੋਰਟ ਦੀ ਕੁਆਲਿਟੀ ਆਫ ਜਸਟਿਸ ਵਿੱਚ ਵਧੇਗੀ ਉੱਥੇ ਫਿਰ ਜੇ ਲੋਕਾਂ ਕੋ ਜਸਟਿਸ ਜਿਹੜੇ ਮੈਜਿਸਟ੍ਰੇਟ ਨੇ ਜਾਂ ਡਿਸਟ੍ਰਿਕਟ ਲੈਵਲ ਦੀ ਜੁਡੀਸ਼ਰੀ ਹੈ ਜਾਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੀ ਜੁਡੀਸ਼ਰੀ ਹੈ ਜੇ ਬਰڈن ਘਟੇਗਾ ਤੇ ਕੁਆਲਿਟੀ ਆਫ ਜਸਟਿਸ ਵਧੇਗੀ ਕੁਆਲਿਟੀ ਆਫ ਜਸਟਿਸ ਬਹੁਤ ਗੱਲਾਂ ਨੇ ਕਿਸੇ ਵੇਲੇ ਜੇ ਮੌਕਾ ਮਿਲੇ ਤਾਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ ਕਿ ਕੁਆਲਿਟੀ ਆਫ ਜਸਟਿਸ ਸਿਰਫ 에ਰੀਆਸ ਨੂੰ ਘਟਾਉਣਾ ਨਹੀਂ ਹੈ ਕਵਾਲਿਟੀ ਆਫ ਜਸਟਿਸ ਦੇ ਵਿੱਚ ਇਨਫਰਾਸਟ੍ਰਕਚਰ ਆਉਂਦਾ ਹੈ ਕਵਾਲਿਟੀ ਆਫ ਜਸਟਿਸ ਜੱਜਿਸ ਦੀ ਟ੍ਰੇਨਿੰਗ ਆਨ ਦੀ ਹੈ ਕਵਾਲਿਟੀ ਆਫ ਜਸਟਿਸ ਉਹ ਰਕਈ ਗੱਲਾਂ ਨੇ ਉਹਦੇ ਵਿੱਚ ਵਿਟਨੈਸਸ ਦਾ ਕੀ ਕਿਸ ਤਰ੍ਹਾਂ ਉਹਨਾਂ ਨੂੰ ਬਿਠਾਇਆ ਜਾ ਸਕਦਾ ਕਿਸ ਤਰ੍ਹਾਂ ਉਹਨਾਂ ਨੂੰ ਕੰਫਰਟੇਬਲ ਕੀਤਾ ਜਾ ਸਕਦਾ ਤੁਸੀਂ ਦੇਖਿਆ ਹੋਏਗਾ ਕਿ ਹਿੰਦੁਸਤਾਨ ਦੇ ਸਿਸਟਮ ਦੇ ਵਿੱਚ ਜੇ ਕੋਈ ਬੰਦੇ ਨੂੰ ਪਤਾ ਵੀ ਹੋਵੇ ਤੇ ਅੱਗੇ ਗਵਾਹੀ ਦੇਣ ਲਈ ਨਹੀਂ ਆਉਂਦਾ ਕਿਉਂਕਿ ਉਹ ਉਹਦੀ ਇੰਨੀ ਅਰੈਸਮੈਂਟ ਹੋ ਜਾਂਦੀ ਹੈ ਤਰੀਕਾ ਇੰਨੀ ਪੈਂਦੀਆਂ ਨੇ ਉਹ ਕਹਿੰਦਾ ਮੈਂ ਆਪਣੇ ਇਸ ਪੰਕੇ ਚ ਕੀ ਪਹਿਣਾ ਇਹ ਸਾਰੀ ਚੀਜ਼ਾਂ ਜਿਹੜੀਆਂ ਨੇ ਨਾ ਸਾਹੀ ਇਹ ਸਮਝਿਆ ਹੈ ਕਿ ਜੇ ਇਸ ਪੰਚਾਇਤ ਲੈਵਲ ਤੋਂ ਇਹਨਾਂ ਨੂੰ ਉਠਾ ਕੇ ਇਸ ਸਿਸਟਮ ਨੂੰ ਇੰਪਰੂਵ ਕੀਤਾ ਜਾਵੇ ਤੇ ਉਹਦਾ ਅਸਰ ਜਾ ਕੇ ਨਾ ਬਹੁਤ ਵੱਡੇ ਲੈਵਲ ਤੇ ਪੈ ਸਕਦਾ ਹੈ ਇਹ ਅੱਜ ਤੁਸੀਂ ਸੋਚਦੇ ਹੋਵੋਗੇ ਜਾਂ ਸੋਚੋਗੇ ਕਿ ਬੜਾ ਡਿਫਿਕਲਟੀ ਜਾਂ ਟਾਸਕ ਲੱਗਦਾ ਮੈਨੂੰ ਵੀ ਜਦੋਂ ਗੱਲ ਰੰਧਾਵਾ ਸਾਹਿਬ ਨੇ ਕੀਤੀ ਸੀ ਮੈਨੂੰ ਵੀ ਲੱਗਿਆ ਸੀ ਫਿਰ ਅਸੀਂ ਇਸ ਤੇ ਮਾਈਂਡ ਅਪਲਾਈ ਕੀਤਾ ਆਪਣਾ ਇਹ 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 ਇਹਨਾਂ ਦਾ ਜਿਹੜਾ ਵਿਜ਼ਨ ਹੈ ਜਾਂ ਜਿਹੜਾ ਇਹਨਾਂ ਨੇ ਸਾਡਾ ਵਿਜ਼ਨ ਸ਼ੇਅਰ ਕੀਤਾ ਹੈ ਉਹ ਪ੍ਰੈਕਟੀਕਲ ਲੱਗਦਾ ਪ੍ਰੈਕਟੀਕਲ ਉਹ ਇਹਨਾਂ ਨੇ ਆਪਣਾ ਇਹ ਕਿਹਾ ਹੈ ਕਿ ਅਸੀਂ ਕੁਝ ਇਸ ਵੇਲੇ ਦੇਖੋ ਪੰਜਾਬ ਇੱਕ ਐਸਾ ਸੂਬਾ ਹੈ ਜਿਹਨੇ ਹਮੇਸ਼ਾ ਹੀ ਜਿਹੜਾ ਆਪਣੇ ਲੋਕਾਂ ਨੇ ਆਪਣੀ opinion ਜੜੀਆਂ ਨਾਲ ਉਹ ਬਾਕੀ ਪਾਰਟ ਆਫ ਕੰਟਰੀ ਨਾਲੋਂ ਵੱਖ ਹੋ ਕੇ ਦਿੱਤੀ ਹੈ ਅਲੱਗ ਹੋ ਕੇ ਦਿੱਤੀ ਹੈ ਉਹ ਤੁਸੀਂ ਦੇਖੋਗੇ ਕਿ ਜੇ ਅਦਰ ਪਾਰਟ ਆਫ ਕੰਟਰੀ ਚ ਕੋਈ ਇੱਕ ਪਾਰਟਿਕੂਲਰ ਚੱਲਦੀ ਹੈ ਤੇ ਇੱਥੇ ਬਿਲਕੁਲ ਡਿਫਰੈਂਟ ਹੋ ਜਾਂਦਾ ਹੈ ਇਸ ਤਰ੍ਹਾਂ ਪਿਛਲੀ ਇਲੈਕਸ਼ਨ 'ਚ ਤੁਸੀਂ ਦੇਖਿਆ ਹੋਵੇਗਾ ਕਿ ਤੰਗ ਆ ਕੇ ਰਹਿਤੀ ਪਾਰਟੀਆਂ ਤੋਂ ਉਹਨਾਂ ਨੇ ਇੱਕ ਐਸੀ ਪਾਰਟੀ ਨੂੰ ਅੱਗੇ ਲਿਆਤਾ ਜਿਹੜੀ ਕਿ ਕਹਿ ਰਹੀ ਸੀ ਕੁਝ ਉਹਨਾਂ ਦੇ ਕਲੇਮ ਸੀਗੇ ਮੈਂ ਉਸ ਗੱਲ 'ਚ ਨਹੀਂ ਜਾਣਾ ਚਾਹੁੰਦਾ ਕਿ ਉਹ ਕਲੇਮ ਜਿਹੜੇ ਨੇ ਸੱਚੇ ਨਿਕਲੇ ਜਾਂ ਝੂਠੇ ਨਿਕਲੇ ਉਹ ਤਾਂ ਫਿਰ ਜਨਤਾ ਨੇ ਫੈਸਲਾ ਕਰਨਾ ਹੈ ਕਿ ਉਹ ਵਾਕਈ ਉਸ ਪਦਰ ਤੇ ਉਤਰੇ ਜਾਂ ਨਹੀਂ ਉਤਰੇ ਜਾਂ ਹੈ ਤੇ ਤੁਸੀਂ ਦੇਖੋਗੇ ਕਿ ਫਿਰ ਜੇ ਜਨਤਾ ਸਮਝੇਗੀ ਇਹ ਨਹੀਂ ਹੋਇਆ ਤੇ ਉਹ ਫਿਰ ਉਹਦੇ ਵਿੱਚ ਵੀ ਚੇਂਜ ਲਿਆ ਸਕਦੇ ਇਹ ਪੰਜਾਬ ਇਸ ਗੱਲ ਕਰਕੇ ਮਸ਼ਹੂਰ ਹੈ ਇਹ ਜਿਹੜੇ ਬੜੇ ਲੋਕ ਜਿਹੜੇ ਪੰਜਾਬ ਨੇ ਪੰਜਾਬੀ ਨੇ ਇਹ ਬੜੇ ਇਸ ਗੱਲ ਤੇ ਮੰਨੇ ਜਾਂਦੇ ਨੇ ਕਿ ਉਹ ਆਪਣੀ ਫੀਲਿੰਗ ਜਿਹੜੀ ਹੈ ਨਾ ਬੜੇ ਐਕਸਪ੍ਰੈਸਿਵ ਹੈ ਨਾ ਕਰਦੇ ਨੇ ਇਸ ਕਰਕੇ ਸਾਡਾ ਇਹ ਮੰਨਣਾ ਹੈ ਕਿ ਜੇ ਯੂਥ ਨੂੰ ਆਪਣਾ ਕੋਆਰਡੀਨੇਟ ਕਰਕੇ ਇਹ ਇੱਕ ਬਹੁਤ ਵੱਡਾ ਵਰਗ ਹੈ ਪੰਜਾਬ ਦਾ ਸਾਰੇ ਪਾਰਟ ਚ ਕੰਟਰੀ ਦਾ ਉਹ ਹੈਗਾ ਵੂਮਨ women power देखो 50% ਦੇ ਕਰੀਬ ਆਪਣਾ women strength ਹੈ ਜਿਹੜੇ ਇਸ ਵੇਲੇ ਸਫਰਤ ਨੇ ਜਾਂ ਉਹ ਨਸ਼ਿਆਂ ਦਾ ਗੱਲ ਕਰ ਲਓ ਜਾਂ ਉਹ ਕੋਈ ਹੋਰ ਕਾਰਨ ਕਹਿ ਲਓ ਜਾਂ ਉਹ ਅਨਪਲੋਇਮੈਂਟ ਕਹਿ ਲਓ ਉਹਦਾ ਅਸਰ ਡਾਇਰੈਕਟਲੀ ਜਾਂ ਜਾ ਕੇ women ਫੋਕ ਤੇ ਜ਼ਿਆਦਾ ਪੈਂਦਾ ਉਹ ਕਿਸੇ ਦਾ ਬਾਪ ਸਫਰ ਕਰ ਰਿਹਾ ਹੁੰਦਾ ਕਿਸੇ ਦਾ ਬੇਟਾ ਸਫਰ ਕਰ ਰਿਹਾ ਹੁੰਦਾ ਕਿਸੇ ਦਾ ਭਰਾ ਸਫਰ ਕਰਦਾ ਹੈ ਜੇ ਉਹਨਾਂ ਨੂੰ ਆਰਗੇਨਾਈਜ਼ ਕੀਤਾ ਜਾਵੇ ਜਾਂ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ ਤੇ ਕੁਝ ਇਸ ਤਰ੍ਹਾਂ ਦਾਵਾ ਸਾਹਿਬ ਨੇ ਸ਼ੇਅਰ ਕੀਤਾ ਮੇਰੇ ਨਾਲ ਕਿ ਹਰ ਪੰਚਾਇਤ ਦੇ ਵਿੱਚ ਰਿਜ਼ਰਵੇਸ਼ਨ ਹੈ ਫਾਰ ਔਮਨ ਉਹ ਪੰਚ ਬਣ ਦੇਣਗੇ ਤੇ ਜੇ ਉਹਨਾਂ ਨੂੰ ਉੱਥੇ ਉਸ ਲੈਵਲ ਤੇ ਯੂਨੀਨੀਮਿਟੀ ਹੋ ਜਾਏ ਉਹ ਇੱਕ ਅੱਛੀ ਔਰਤਾਂ ਨੂੰ ਅੱਗੇ ਆਉਣ ਬਣ ਕੇ ਕੋਈ ਰਿਜ਼ਰਵਡ ਕੈਂਡੀਡੇਟ ਅੱਛੇ ਆ ਜਾਣ ਤੇ ਜਾਂ ਉਹ یوں ਥੱਗੇ ਆ ਕੇ ਜੋ ਅੱਛੇ ਲੋਕਾਂ ਨੂੰ ਲਿਆਵੇ ਤੇ ਇਥੋਂ ਇਹ ਮਹਿੰਮ ਸ਼ੁਰੂ ਹੋ ਸਕਦੀ ਹੈ ਜੇ ਜਨਰਲਿਟੀ ਆਕੇ ਤੇ ਫਿਰ ਇਹ ਜਿਹੜਾ ਨਾ ਸਿਸਟਮ ਇੰਪਰੂਵ ਹੋ ਸਕਦਾ ਹੈ ਇਹਦੇ ਵਾਸਤੇ ਐਫਰਟ ਲਾਉਣ ਦੀ ਲੋੜ ਹੈ ਅਸੀਂ ਬੋਪਾਰਾ ਜੀ ਸਾਹਿਬ ਮੈਂ ਜਾਂ ਰੰਧਾਵਾ ਸਾਹਿਬ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਨੂੰ ਜੇ ਅਸੀਂ ਚਲਾਈ ਹੈ ਮਹਿਮ ਉਹਨੂੰ ਕਿਸੇ ਸਿਰੇ ਲਈਏ ਕਿਸੇ ਐਂਡ ਤੱਕ ਲੈ ਕੇ ਜਾ ਚਲੀਏ ਅਸੀਂ ਕੋਸ਼ਿਸ਼ ਚ ਕਾਮਯਾਬ ਹੋਈਏ ਇਹ ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਅਗੇ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਹੋਵੇ ਇੰਨਿਆ ਲਫਜ਼ਾਂ ਨਾਲ ਮੈਂ ਕੇ ਮਦਾ ਜਾ ਚਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਪਰੇਸ਼ ਅਹ ਪਰੇ ਸਾਹਮਣੇ ਹੈ ਕੇ ਰਿਟਾਇਰਡ ਜਾਜੋ ਕਹਾ ਹਾਈ ਕੋਰਟ ਜਿਹੜੇ ਆਪ ਤੌਰ ਤੇ ਇੱਕ ਬੜੀ ਹੀ ਪ੍ਰਾਈਵੇਟ ਲਾਈਫ ਜੀ ਆ ਕਰਦੇ ਨੇ ਉਹਨਾਂ ਕੋ ਵੀ ਕੋਈ ਫੇਕ ਹੋਇਆ ਕੋ ਸਾਡੇ ਸਾਹਮਣੇ ਤੁਹਾਡੇ ਸਾਹਮਣੇ ਰੂਪੂ ਹੋਏ ਨੇ भी साढ़े सारे इन्ने तादाद में आए हो तकलीफ तो की है यदा कारण की है यदा कारण हो है कि साड़ी गवर्नेंस का स्टैंडर्ड और लो हो गया है एक पच्ची जा स्टेट एक नंबर स्टेट पंद्रवें सोलवें नंबर पे पहुंच जावे और किसी को भी फिक्र ना हो तो मैनू भी ना हो कि में हो सकता अखीर नो आपना आप जाना है। एक जमें हम जो जस्टिस रावा साहब ने दसिया जस्टिस रणजीत सिंह ने कि लोग ने दो पार्टियाँ जलित उन्होंने छद्ड के एक उम्मीद के नवे पासे चले गए एक प्रॉब्लम बहुत वीडी है तीस मेरे ना ज़्यादा जानते हो एजुकेटड बच्चे हम बहुत ने ਉਹਨਾਂ ਵਾਸਤੇ ਓਪਨਿੰਗ ਹੈ ਨਹੀਂ ਉਹਨਾਂ ਵਾਸਤੇ ਨੌਕਰੀਆਂ ਹੈ ਨਹੀਂ ਉਹਨਾਂ ਨੂੰ ਸਮਝ ਨਹੀਂ ਆ ਰਹੀ ਉਹ ਕਿੱਥੇ ਜਾਣ ਸਿਰਫ ਐਡਮਿਨਿਸਟ੍ਰੇਸ਼ਨ ਦੇ ਵਿੱਚ ਪਾਵੇਂ ਉਹ ਬਿਊਰੋਕ੍ਰੈtic ਹੈ ਪਾਵੇਂ ਪੋਲੀਟਿਕਲ ਹੈ ਇਹਦੇ ਬਾਰੇ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੈ ਸੋ ਇਸ ਗੱਲ ਦੇ ਵਿੱਚ ਇਸ ਸਥਿਤੀ ਕਾ ਬਾਰੇ ਕੀ ਕਹਨੋ ਇਹ ਨਾ ਹੋਵੇ ਕਿ ਮੈਸਰੂ ਲੋ ਜਵੇ ਬਿਕੋਜ਼ ਜਿਹੜਾ ਗਰੀਬ ਹੈ ਜਿਹੜਾ ਡਿਪਰਾਈਟ ਹੈ ਉਹਨੇ ਕੱਲੋ ਕੁਝ ਨਹੀਂ ਦੇਖਣਾ ਇਹ ਬੜਾ ਵਸਤਾ ਆ ਰਹੀ ਹੈ ਇਹ ਮੈਂ ਸੱਚੀ ਗੱਲ ਆ ਬਾ ਤੁਹਾਨੂੰs ਔਰ ਮੈਨੂੰ ਪਤਾ ਹੈ ਕਿ ਤੁਹਾਡੇ ਦਿਲ ਵਿੱਚ ਵੀ ਇਹੋ ਗੱਲਾਂ ਨੇ ਤੁਸੀਂੋਂ ਤੁਸੀਂ ਆਏ ਹੋ ਇਹਨੂੰ ਮੌਕਾ ਸਮਾਗਨ ਦੀ ਦਾਤਾ ਹੈ ਇਸ ਵੇਲੇ ਔਰ ਉਹ ਅਸੀਂ ਇੱਕ ਦੇਖਿਆ ਕਿ ਇੱਕ ਉਹਦਾ ਅੰਗ ਹੈਗਾ ਸਾਡਾ ਪਿੰਡੂ ਸਮਾਜ ਜਿਹੜਾ ਕਿ ਅਸੀਂ ਦੇਖਦੇ ਹੁੰਦੇ ਸੀ ਅਸੀਂ ਤੁਹਾਡਾ ਥੋੜੇ ਜ਼ਿਆਦਾ ਪਛਾਣੇ ਆ ਉਹ ਕਿੱਥੇ ਬੈਠਦੇ ਹੁੰਦੇ ਸੀ ਬਜ਼ੁਰਗ ਇੱਕ ਸੱਤਾਂ ਪਟੀਆਂ ਉਹਨੀਆਂ ਸੀ ਚਬੂਸਲੇ ਤੇ ਚੌਂਸਰੇ ਜਿਹਾ ਬਣਿਆ ਹੁੰਦਾ ਸੀ ਉਹਨਾਂ ਤੇ ਬੈਠ ਕੇ ਗੱਲਾਂ ਕਰਦੇ ਸੀ ਜਿਹੜੇ ਕੋਈ ਯਾਰ ਗੁੰਡੇ ਹੈ ਜਿਹੜੇ ਕਿ ਸਿਆਣੀ ਗੱਲ ਜਾਣਦੇ ਸਮੇਂ ਤੇ ਆ ਉਹ ਵੀ ਆ ਕੇ ਬੈਠ ਜਾਂਦੇ ਸੀ ਆਪਸ ਵਿੱਚ ਉਹ ਸਾਰਾ ਜੋ ਕੁਝ ਦਿਨ ਦੀ ਵਾਰਦਾਤ ਹੈਗੀ ਉਹਦਾ ਜ਼ਿਕਰ ਹੁੰਦਾ ਸੀ ਆਪਸ ਵਿੱਚ ਪਹਿਨਵਾ ਇੱਕ ਵੀ ਹੁੰਦਾ ਸੀ ਇਹ ਸਾਰੀਆਂ ਚੀਜ਼ਾਂ ਖਤਮ ਹੋ ਇਹ ਨਹੀਂ ਵੀ ਇਹ politcal theory ਹੈ ਕੀ ਆਕਾਸ਼ ਮਤਾਰਸ ਤੇ ਸਾਡੀ ਪਿੰਡ ਨੂੰ ਸੋਸਾਇਟੀ ਵਿੱਚ ਹੈ ਸ਼ਹਿਰੀ ਸੋਸਾਇਟੀ ਵਿੱਚ ਨਹੀਂ ਆਹੀ ਤਾਂ ਜੋ ਸ਼ਹਿਰ ਦਾ ਮਾਹੌਲ ਦੇਪੈਂਡ ਹੈਗਾ ਸ਼ਹਿਰ ਦੇ ਤਾਂ ਅਜੇ ਸੀ ਦੇਖਿਆ ਕਿ ਐਮਐਲਏ ਇਹ ਨਹੀਂ ਵੀ ਜੇ ਇੱਕ ਪਾਰਟੀ ਆਈ ਤਾਂ ਉਹ ਇਨਸਾਫ ਜਾਂ ਫੇਵਰ ਨਹੀਂ ਲੈ ਸਕੋ ਲੈਂਦੇ ਆ ਦੇਖ ਪਿੰਡ ਦੇ ਸਭਾ ਜੋ ਉਹਨਾਂ ਦਾ ਹੈਗਾ ਆਪਸ ਦੇ ਖੰਨੇ ਆਪਸ ਦੇ ਯਾ ਐਸਪਾਸੇ ਯਾ ਉਸਪਾਸੇ ਇਹ ਉਹਨੇ ਇੰਸਟੀਚਿਊਟ ਨੇ ਉੱਥੇ ਇਹ ਚੀਜ਼ਾ ਬਿਲਕੁਲ ਗੋਮੋਟ ਹੋ ਗਿਆ ਉੱਥੇ ਜਿਗਿਆ ਲੈਣਾ ਹੈ ਉਹ ਪਰਮਨੈਂਟ ਹੋ ਜਾਂਦੀਆਂ ਇਸੇ ਸਾਨੂੰ ਕੋਈ ਕੁਛ ਨਹੀਂ ਤੁਸੀਂ ਕਿਸੇ ਨੂੰ ਵੋਟ ਪਾਇਲ ਮੈਨੂੰ ਕਿਸੇ ਨੂੰ ਵੋਟ ਪਾਇ ਸਾਨੂੰ ਕੋਈ ਫਰਕ ਨਹੀਂ ਸਿਆ ਦੇ ਇਹ ਤਾਂ ਬੇਧੇਰੇ ਚ estrane hain ਪਰ ਮੈਂ ਤਾਂ ਸੋਇਤਾ ਇਸ ਕਿਤੇ ਅੱਜ ਵੀ ਮੈਂ ਡਿਪਟੀਸ ਮਿਸਟਰ ਰੋਹਾ ਮੈਂ ਸਰਪੰਚ ਤੇ ਕਹੇ ਤਾਂ ਬਿਲਕੁਲ ਨਾ ਗੱਲ ਮੰਨਾਂ ਦੀ ਐਸ ਐਸ ਬਾਤ ਦੇ ਦੇ ਇਸ ਤਰ੍ਹਾਂ ਸਤਾਉਂਦੇ ਆਮ ਨੂੰ ਨੰਬਰ ਤਾਂ ਰਾਕੇ ਦੱਸੇ ਉਹ ਮੈਂ ਜ਼ਰੂਰ ਮੰਨ ਲਵਾਂ ਵੀ ਇਹ ਸਾਥੀ ਦਾ ਕਰ ਸਕਦਾ बिकॉज ਇਨ ਐਕਸੀਲਰਲ ਹਾਲ ਆ ਵੋਟ ਨਹੀਂ ਪੈਂਦੀ ਇਹਦੀ ਆਪਣੀ ਕਪੈਸਿਟੀ ਦੇ ਵਿੱਚ ਇਹ ਪੋਜੀਸ਼ਨ ਹੈਗੀ ਹੈ ਸੋ ਇਸ ਕਰਕੇ ਇਹਦੇ ਵਿੱਚ ਇਸ ਸਮਾਜ ਨੂੰ ਜੋੜਨਾ ਜ਼ਰੂਰੀ ਹੈ ਔਰ ਇਸ ਸਮਾਜ ਨੂੰ ਤੁਸੀਂ ਮੈਂ ਜੋੜ ਸਕਦੇ ਆਪਾਂ ਸਲਾਹ ਦੇ ਕੇ ਉਹਨਾਂ ਨੂੰ ਮਨਾ ਕੇ ਜੋੜ ਸਕਦੇ ਆਪਾਂ ਇਹ ਸਮਝ ਸਕਦੇ ਆ ਇਹ ਪ੍ਰੋਬਲਮ ਸਮਝ ਸਕਦੇ ਆ ਉਹਨਾਂ ਨਾਲ ਸ਼ੇਅਰ ਕਰ ਸਕਦੇ ਆ ਬਿਲਕੁਲ ਜਿਹੜੀ ਸੰਸਥਾ ਹੈ ਤੁਹਾਡਾ ਜਿਹੜਾ ਸਮਾਜ ਹੈ ਟੋਟਲੀ ਖਰਾਬ ਹੋ ਚੁੱਕਾ ਤੁਸੀਂ ਮਿਲਦਾ ਨਹੀਂ ਸਕਦੇ ਇੱਕ ਗੱਲ ਤੇ ਨਹੀਂ ਪਹੁੰਚ ਸਕਦੇ ਔਰ ਛੋਟੀ ਛੋਟੀ ਗੱਲ ਤੇ ਇਹਨੇ ਐਮਐਲਏ ਤੁਸੀਂ ਦੇਖਾ ਹੱਸੇ ਬਚਨੀ ਲੜਦੇ ਜਿੰਨੇ ਇੱਕ ਹੋਟਲ ਰਾਤੇ ਹੀ ਤੇ ਪੇਟਾਦੇ ਬਿਲਕੁਲ ਉਹਨਾਂ ਦੀ ਆਪਸ ਵਿੱਚ ਬਹੁਤ ਚਾਰਜ तकरीबन ਨਾ ਹੋਣ ਦੇ ਬਰਾਬਰ ਹੁੰਦੀ ਐ ਇਸ ਕਰਕੇ ਇਸ ਸਮਾਜ ਨੂੰ ਕਹਿੰਦੀ ਜਿਨੇ ਕਿਹਾ ਕਿ ਪਿੰਡੇ ਜਿਹੜਾ ਹੈ ਥੋੜੀ ਜਿਹੀ ਪਸਟ ਯੂਨਟ ਅਪਗ੍ਰੇਡਿੰਗ ਪਲਾਨ ਕੋਣ ਉੱਪਰ ਤੁਹਾਨੂੰ ਪਤਾ ਸਾਰੀ ਸੈਂਟਰਲਾਈਜੇਸ਼ਨ ਅਸੀਂ ਸਰਕਾਰਾਂ ਦੇ ਪਹਿਲੇ ਟੈਂਟੋ ਦੇਖ ਰਿਆ ਕਿ ਜਿਹੜਾ ਵੀ ਰਸ ਸੀ ਬੰਦਾ ਉੱਪਰੋਂ ਆਂਦਾ ਘਾ ਉਹ ਸੈਂਟਰਲਾਈਜ਼ ਕਰਤਾ ਆਪਣੇ ਆਸਰਾ ਨਹੀਂਆ ਬਾਲਣਾ ਸ਼ੈ ਤੁਹਾਨੂੰ ਬਤਾਉਣ ਪਹਿਲਾਂ ਬਹੁਤ ਹੁੰਦੀ ਅਸੀਂ ਹੁਣ ਸਾਰੇ ਖੇਚੇ ਜਿਹੜੀਆਂ ਇੰਪੋਰਟੈਂਟ ਜਿਹੇ ਉੱਪਰ ਤੇ ਜਾਤੇ ਇਹ ਸੈਂਟਰਲਾਈਜੇਸ਼ਨ ਦੇ ਵਿੱਚ ਜਿਹੜੇ ਐਡਮਿਨਿਸਟ੍ਰੇਟਰ ਸਰਕਾਰਾਂ ਬਣਾ ਤੇ ਰਸਲੇ ਰੂਸੀ ਬਣਦਾ ਸੀ ਉਹਨਾਂ ਬਹੁਤ ਤਰ ਲੱਗੀ ਐ ਇਸ ਕਰਕੇ ਅਸੀਂ ਫਤਬਦੀਦ ਦਿੱਤੀ ਐ ਬਹੁਤ ਮਿਹਰਬਾਨੀ ਤੋਂ ਸਿ ਆਏ ਹੋ ਇਹ ਗੱਲਾਂ ਮੈਂ ਇਹ ਕਰਕੇ ਸਮੋਹ ਕੇ ਕਰ ਐ ਇਸ ਵਿਸ਼ੇ ਨੂੰ ਹੱਲ ਕਰਨਾ ਇੱਕ ਤਰੀਕਾ ਐ ਕਿ ਪਹਿਲਾਂ ਬੈਠ ਕੇ ਸਮਾਗ ਨੂੰ ਡਾਟਾ ਜਵੇ ਉਹਨਾਂ ਨੂੰ ਕਿਹਾ ਜਾਵੇ ਕਿ ਤੁਸੀਂ ਆਪਸੇ ਵਿੱਚ ਬੈਠ ਕੇ ਕੰਸੈਂਸਸ ਤੇ ਆਪਾਂ ਚੱਲੋ ਉਸ ਕੰਸੈਂਸਸ ਦੇ ਮਤਾਬਕ ਤੁਸੀਂ ਚੱਲੋ ਤੁਹਾਡਾ ਤੇ ਵਿਸ਼ਵਾਸ ਮੇਰੇ ਤੋਂ ਪੁੱਛੀਏ ਜੁਪੜੇ ਇਹ ਤੁਸੀਂ ਇੱਕ ਪਿੰਡ ਇੱਕ ਜਾਂ ਪਾਸੇ ਹੈ ਫਿਰ ਉਹ ਆਪਣੀ ਨਾਮ ਕਰ ਸਕਦੇ ਹੱਤਪਾੜੀ ਨਾ ਕਰ ਸਕਦੇ ਇਹ ਗੱਲ ਸਹੀ ਨਹੀਂ ਹੈ ਗੱਲ ਇਹ ਹੈ ਕਿ ਉਹ ਇੱਕ ਪਿੰਡ ਜਿਹੜਾ ਹੈ ਉਹ ਇੱਕ ਵਾਇਸ ਹੋਵੇ ਤਾਂ ਤਾਂ ਜ਼ਿਆਦਾ ਇਫੈਕਟ ਕਿਸੇ ਵੀ ਪਾਰਲੀਮੈਂਟ ਦੀ ਕਿਸੇ ਵੀ ਸਬਟੀ ਇਲੈਕਸ਼ਨ ਤੇ ਇਟ ਇਸ ਆਪਨ ਸਮਡੌਨ ਵਿਲੋੜਾ ਕਿ ਉਹ ਆਪਸ ਵਿੱਚ ਇਕਤਾ ਕਰ ਆਪਣੀ ਯੂਨੀਟੀ ਦਾ ਆਪਣੇ ਸਵਾਰਦਾ ਉਹ ਦਾਬੜਾ ਬਾਤ ਦੂਜੀਆਂ ਵਾਰ ਤੇ ਟਾਈਮ हम निकल चुका है सामने हर समाज को अपना आप सामना पैना और उन्होंने आपस के समझना चाहिए एक है ये साजी उन्होंने बेनती है असं द्वारा से जाके भी गल करे असं उन्होंने पिंडा भी जाके गल करे साकी यो कोशिश है कि वह समाज कट्ठा हो बाकी फिर उस बात होर देखा थैंक यू वेरी मच मैं ਅਸੀਂ ਪਹਿਲਾਂ ਜੋ ਪ੍ਰਚਾਰ ਸ਼ੁਰੂ ਕਰਤਾ ਕਿਉਂਕਿ ਇੱਕ ਆਪਣਾ ਜਿਹੜੇ ਪਰਪੂਰ ਸਿੰਘ ਜੀ ਪਿੰਗਲਵਾਲ ਸੰਸਥਾ ਉਹਨਾਂ ਨੇ ਲਿਟਰੇਚਰ ਵੀ ਜਿਹੜਾ ਹੈ ਇਸ ਕਰਕੇ ਬਣਾਇਆ ਸੀ ਕਿ ਉਹਦੀ ਜਿਹੜਾ ਹੈ ਲੱਗ ਲੱਗ ਕੇ ਜਿਹੜਾ ਪਿੰਡਾਂ ਦੇ ਜਿਹੜਿਆਂ ਦੇ ਵੀ 15 ਪਿੰਡਾਂ ਚੋਂ ਲਿਟਰੇਚਰ ਵੀ ਪਹੁੰਚਿਆ ਅਸੀਂ ਵੀ ਜਿਹੜਾ ਕਰਨਾ ਸ਼ੁਰੂ ਕਰ ਦਿੱਤਾ ਤੇ ਪਲਾਨ ਕੇਸ ਕਰਦੇ ਆ ਜਿਹੜਾ ਅਸੀਂ ਨੌਜਵਾਨਾਂ ਦੇ ਆ ਕਿਉਂਕਿ ਇਸ ਵੇਲੇ ਸਾਰੀ ਤਾਕਤ ਨੌਜਵਾਨ ਦੇ ਹੱਥ ਨੌਂਵਾਂ ਦਸ਼ਵੀਂ ਨੌਂਵਾਂ ਬਿਲਕੁਲ ਉਹਦੇ ਕੋਲ ਕੋਈ ਮਤਲਬ ਮੇਰਾ ਗਾਈਡੈਂਸ ਤੋਂ ਚਾਰੇ ਜਿਹੜੀ ਹੈ ਨਾ ਪੜ੍ਹ ਲਿਖ ਕੇ ਉਹ ਆਪਣੇ ਆਪ ਨੂੰ ਬੇਰੁਜ਼ਗਾਰ ਹੋ ਕੇ ਬਾਹਲੇ ਮੁਟਾਜ ਜਿਹਾ ਜਿਮੀਨਾ ਵੇਚ ਕੇ ਰੋਣ ਦੇ ਸਾਡੀ ਜਵਾਨੀ ਉਹਦੇ ਪਛੜੀਆਂਤੀਆਂ ਵੀ ਆਉਂਗੀਆਂ ਸੋ ਜਿਹੜੇ ਇਹ ਸਾਰਾ ਕੁਝ ਹੋਇਆ ਜੇ ਪਹਿਲਾਂ ਜਿਹੜੀਆਂ ਜਿਹੜੀਆਂ ਸਾਡੀਆਂ ਰਵਾਇਤੀ ਪਾਰਟੀਆਂ ਜਿਹਨਾਂ ਨੂੰ ਕਹਿੰਨੀ ਹੈ ਜੇ ਉਹਨਾਂ ਨੂੰ ਪਛਾੜ ਕੇ ਤੇ ਪੰਜਾਬ ਚੱਕ ਬਦਲਾ ਆਇਆ ਤੇ ਕੋ 92 ਸੀਟਾਂ ਚਤਾ ਦੀਆਂ ਨੌਂਵਾਂ ਨੇ ਦਿੱਤਾ ਜੇ ਦਿੱਲੀ ਚੱਲ ਗਏ ਜਿਹੜੀ ਜਿਹੜੀ ਕਿਸਾਨੀ ਮੂਵਮੈਂਟ ਸੀਗੀ ਤੁਹਾਨੂੰ ਪਤਾ ਹੈ ਉੱਥੇ ਵੀ ਸਾਰੇ ਜਣੀਆਂ ਨਾ ਜਣੀਆਂ ਨੇ ਉਹ ਬਾਪੜਾ ਅਰੰਧ ਨੋਜ਼ੜਾ ਗਈ ਸੀ ਜੇ ਸ਼ੰਭੂ ਬੈਠੇ ਨੇ ਤਾਂ ਉਹ ਬੈਠੇ ਜੇ ਉੱਥੇ ਸਰਚ ਗੋੜੀਆਂ ਤੱਕ ਖਾਂਡੇ ਨੇ ਉਹਨਾਂ ਦੀ ਸਪਿਰਟ ਅਜਾਦੀ ਕਿਹੜੀ ਕਰੋਂ ਕਿਉਂਕਿ ਜਿਹੜਾ ਸਾਡਾ ਖੇਤੀ ਦਾ ਕਿੱਤਾ ਹੈ ਜਿਹੜਾ ਪੰਜਾਬ ਖੇਤੀ ਪ੍ਰਧਾਨ ਹੈ ਸਾਡਾ ਸਾਰਾ ਮੁੱਲਕੀ ਖੇਤੀ ਪ੍ਰਧਾਨ ਹੈ ਪਰ ਖਾਸ ਤੌਰ ਤੇ ਪੰਜਾਬ ਪੰਜਾਬ ਨੂੰ ਅਸੀਂ ਸਾਰੇ ਮੁੱਲਕ ਨੂੰ ਬਣਾਇਆ ਖੋਲਿਆ ਨੇ ਜਿਹੜਾ ਇੱਥੇ ਗ੍ਰੀਨ ਰੈਵਲੂਸ਼ਨ ਆਇਆ ਉਹਦੇ ਚ ਅਸੀਂ ਇਹ ਤਾਂ ਅਸੀਂ ਖਾਦਾ ਪਾ ਕੇ ਤੇ ਜਿਹੜਾ ਦਾ ਪਾਣੀ ਪਾਣੀ ਸਾਡਾ ਖੋ ਕੇ ਉਹ ਜੋ ਸੁਪਿਆਂ ਨੂੰ ਦਿੱਤਾ ਗਿਆ ਔਰ ਸਾਨੂੰ ਟਿਊਬਾ ਦੇ ਦਿੰਦੇ ਗਏ ਤੇ ਟਿਊਬਲਾਂ ਨਾਲ ਅਸੀਂ ਇੱਥੋਂ ਪਾਣੀ ਜਿਹੜਾ ਹੈ ਦੇਖੋ ਕਮਾਦ ਦੀ ਗੱਲ ਕੀ ਹੈ ਕਿ ਜਿਹੜਾ ਪਾਣੀ ਜਿਹੜਾ ਤੁਸੀਂ ਆਪਾਂ ਸੋਰੇ ਪੀਣੇ ਇੱਥੇ ਵੀ ਆਪਾਂ ਹੋਣ ਪੀਆਗੇ ਜਿਹੜਾ ਅਸੀਂ 10 ਰੁਪਏ 15 ਰੁਪਏ 20 ਰੁਪਏ ਦੀ ਆਪਾਂ ਖੋਲ ਕੇ ਪੀਨੇ ਆ ਉਹ ਪਾਣੀ ਅਸੀਂ ਆਪਣੀ ਫੌਜ ਲਗਾਤੀ ਜਿਹੜੀਆਂ ਅੰਨਾ ਜਿਹੜੀਆਂ ਸਾਡੀਆਂ ਫਸਲਾਂ ਨੇ ਉਹਨੂੰ ਉਹ ਪਾਣੀ ਦੇ ਕੇ ਪਾਣੀ ਨੇ 3000 ਲੀਟਰ ਇਹ ਪਾਣੀ ਜਿਹੜਾ 10 ਬੈਗ ਘਰੋਂ ਘੱਟ ਲਈ ਆਪਾਂ ਲੇਟਰ ਐ 1 ਕਿਲੋ ਚੌਲ ਦੇ ਬਰਦਾ ਦੇ। ਪੰਜਾਬ ਦੇ ਨਾਲ ਬੜਾ ਵੱਡਾ ਖੁੱਠਾ ਪਿਆ ਐ। ਪਰ 50 ਬੈਗ ਜਿਹੜੇ ਗਾਂਢ ਹੋਣ ਦੇ ਕੰਨੇ ਉੱਪਰੇ। ਜਿਹੜਾ ਸਾਡੇ ਸਾਡੇ ਛੱਲੇ ਤੋਂ ਕੋਲ ਅਸੀਂ ਤੀਜੇ ਚੌਥੇ ਨਾਲੋਂ ਤੇ ਅਸੀਂ ਚੱਲੇ ਗਏ। ਸੋ ਇਹ ਐ ਕਿ ਜੀਜਾ ਜਵਾਨੀ ਬੜੀ ਚੰਗੀ ਨਿਕਰਾ ਸਮਝੀ ਦੀ। ਅਸੀਂ ਨਹੀਂ ਅਸੀਂ ਤਾਂ ਹੋ ਜਾਣੀ ਸਾਡੀ ਸਾਡੀ ਪੀੜ੍ਹੀ ਤੇ ਡਾਣ ਫਿਰਦੀ ਐ। ਜਵਾਨੀ ਅਸਰਦੀ ਐ ਸਾਡਾ ਫਿਊਚਰ ਕੋਈ ਨਹੀਂਗਾ। ਸਾਡੀ ਜ਼ਮੀਨ ਬੰਦੇ ਹੋਣ ਨੂੰ ਫਿਰਦੀ ਐ ਜ਼ਮੀਨ ਦੀ ਨਾਲ ਤੇ ਜੂਨ ਰਾਇ ਜਿਹੜਾ ਜਿਵੇਂ ਜਿਵੇਂ ਪਾਣੀ ਮੁੱਕ ਗਿਆ। ਫਸਲ ਕੇੜੀ ਹੋਣੀ ਕੋਈ ਨਹੀਂ ਹੋ। ਪਰ ਯਾਰ ਉਹ ਰਾਏ ਤੇ ਪੁਜਾਰਾ ਹੋ ਰਿਹਾ 50 ਦਰਵਾਜੀ ਦੇ ਗੰਡੇ ਤੇ ਖੜੇ ਇਹ ਜ਼ਿੰਮੇਵਾਰੀ ਸਾਡੀ ਸਾਡੀਆਂ ਪੀੜ੍ਹੀਆਂ ਤੇ ਆ ਗਈ ਸਾਡੇ ਮੁੰਡਾ ਨੌਜਵਾਨ ਬੱਚਿਆਂ ਤੇ ਆ ਗਈ ਸਾਡੇ ਮੁੜੇ ਤੇ ਆ ਗਈ ਕਿ ਅਸੀਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਕੀ ਲੈ ਕੇ ਚੱਲਿਓ ਅਸੀਂ ਪੀੜ੍ਹੀਆਂ ਦਾ ਪਾਣੀ ਉਹ ਨਹੀਂ ਲੈ ਕੇ ਅਸੀਂ ਜ਼ਮੀਨ ਬਰਾਬਰ ਉਹ ਨਹੀਂ ਲੈ ਕੇ ਚੱਲੇ ਇਹਦੇ ਕਰਕੇ ਅਸੀਂ ਸਾਰੇ ਇਕੱਠੇ ਹੋਏ ਹਾਂ ਕਿ ਸਾਡੇ ਇੱਕ ਫਟ ਮੰਦਾ ਪਤਾ ਵੀ ਰੱਬ ਦਾ ਬਲਾਵਾ ਕਰੂ ਆਣਾ ਉਦੋਂ ਪਹਿਲਾਂ ਅਸੀਂ ਇਹ ਚੀਜ਼ ਨੂੰ ਕਿਉਂਕਿ ਸਾਨੂੰ ਪਰਮੇਸ਼ਰ ਦੀ ਕਿਰਪਾ ਨਾਲ ਸਾਡੇ ਤਜਰਬਿਆਂ ਦੇ ਦੌਰ ਦੇ ਕਿਉਂਕਿ ਇਹ ਤਜਰਬਾ ਬੜੀ ਚੀਜ਼ ਹੁੰਦਾ ਅਸੀਂ ਸਾਰੀ ਸਾਰੀ ਉਮਰ ਦੇ ਤਜਰਬੇ ਆ ਬੰਦੇ ਬੈਠੇ ਆ ਅਸੀਂ ਉਸ ਤਜਰਬੇ ਨੂੰ ਅਸੀਂ ਉਸ ਤਜਰਬੇ ਨੂੰ ਅਸੀਂ ਸਾਡੀ ਜਵਾਨੀ ਦੀ ਝੋਲੀ 'ਚ ਪਾ ਕੇ ਅਸੀਂ ਚੁੰਨੇ ਆ ਕਿ ਜਵਾਨੀ ਅੱਗੇ ਲੱਗੇ ਸਾਡੇ ਵਾਲੀ ਜਿਹੜੀ ਪੀੜ੍ਹੀ ਨੇ ਬੰਦਾ ਇਨਸਾਫ ਨਹੀਂ ਕੀਤਾ ਲਾਜ ਚ ਹੋ ਕੇ ਦਬਾ ਜਾ ਕੇ ਆ ਤੁਹਾਡੇ ਸਾਹਮਣੇ ਆ ਵੀ ਕੀ ਕੁਛ ਇਹਨਾਂ ਨੇ ਕਰ ਕਰਾ ਕੇ ਬੇੜਾ ਵੱਡਾ ਕੱਟ ਆ ਗਿਆ ਨੌਂਦਾਂ ਜਿਹੜਾ ਮਰ ਗਿਆ ਜਿਹਦਾ ਆਪਣਾ ਫਿਊਚਰ ਜਿਹਦੀ ਉਹਨਾਂ ਦੇ ਬੱਚੇ ਵਿਚਾਰੇ ਦੇਖਣੇ ਛੱਡੀ ਉਹਨਾਂ ਦੀ ਪੂਰਨ ਜਿਹੜੀ ਇਹ ਵੀਡੀਓ ਆ ਉਹਨਾਂ ਦਾ ਫਿਊਚਰ ਐਸੋ ਉਹਨਾਂ ਗਿਆ ਜਿਹੜਾ 10 ਤੇ ਲੱਗਿਆ ਗਿਆ ਕਿ ਅਸੀਂ ਇਹਨਾਂ ਨੂੰ ਇਹ ਬਾਤ ਨੂੰ ਇਹਨਾਂ ਨੂੰ ਸੁਭਾਰਨੀ ਉਹਦਾ ਤਰੀਕਾ ਤੋਂ ਅਸੀਂ ਵੇਖਿਆ ਪੜਾਅ ਤੋਂ ਸਮਝ ਕੇ ਉਹਦੇ ਨੂੰ ਵੇਖਿਆ ਕਿ ਜਿਹੜੀਆਂ ਪੰਚਾਇਤਾਂ ਜਿਸਾ ਦਾ ਸਾਹਿਬ ਨੇ ਦੱਸਿਆ ਪੰਚਾਇਤ ਇੱਕ ਬੇਸਿਕ ਯੂਨਿਟ ਹੈ ਐਡਮਿਨਿਸਟ੍ਰੇਸ਼ਨ ਉਹਨਾਂ ਦਾ ਕਨਸਟੀਟਿਊਸ਼ਨ ਤਾਕਤ ਦਿੰਦਾ ਇੱਕ ਤਾਕਤ ਦਿੰਦਾ ਪਾਰਲੀਮੈਂਟ ਨੂੰ ਦੂਸਰੀ ਤਾਕਤ ਦਿੰਦਾ ਅਸੈਂਬਲੀ ਨੂੰ ਦੇਸ਼ੀ ਦਾ 50 ਲੋਕ ਗਰਮਣ ਇਹ ਤਸੀਜੂ ਸ਼ੰਦ ਅੱਛਾ ਉਹਦੇ ਜੇ ਪੰਚਾਇਤ ਜਿਹੜੀ ਹੈ ਜੋ ਸਰਬ ਸੰਪਤੀ ਨਾਲ ਹੋਊਗੀ ਉਹ ਆਪਣੀ ਪਾਵਰ ਠੀਕ ਐਕਸਰਸਾਈਜ਼ ਕਰੂਗੀ ਉਹਦੇ ਮੁਤਾਬਕ ਜਿਹੜੇ ਹੈਗੇ ਉਥੇ ਕੋਆਪਰੇਟਿਵ ਫਾਰਮਿੰਗ ਵੀ ਹੋ ਸਕੋ ਵੀ ਕੋਆਪਰੇਟਿਵ ਜਿਵੇਂ ਜਿਹੜੀ ਆਪਾਂ ਪ੍ਰੋਸੈਸਿੰਗ ਵੀ ਹੋ ਸਕੋ ਤਾਂ ਆਪਣੇ ਮਾਰਕੀਟਿੰਗ ਵਿਭਾਗ ਕਰਕੇ ਹੁਣ ਦੀ ਸਿਪ ਸੰਪਸ਼ੀਅੰਸੀ ਆਪਿਆ ਹੁਣ ਤੱਕ ਇਹ ਸਰਦੀਆਂ ਮਿਲ ਨੂੰ ਅਸੀਂ ਜਿਹੜਾ ਹੈ ਜਾ ਕੇ ਬਾਹਰ ਜਿਹੜਾ ਹੈ ਸਰਦੀਆਂ ਵਿੱਚ ਕੰਮ ਜੁੜਦਾ ਸਾਰੇ ਗਰਮ ਹੋ ਗਿਆ ਪਰ ਅਸਲ ਵਿੱਚ ਜਮੀਨ ਤੋਂ ਪਾੜਦਾਂ ਜੇ ਯੂਨਿਟ ਦੇ ਤੋਂ ਦੇ ਪੰਚਾਇਤ ਸਾਂਝੀ ਪੰਚਾਇਤ ਹੋਗੀ ਉਹਦੇ ਤੇ ਰੋਕਾ ਮਹਾਵਾਰ ਹੋਊਗਾ ਉਹ ਅਦਾਲਤ ਉਸ ਅਦਾਲਤ ਦਾ ਫੈਸਲਾ ਜਿਹੜਾ ਜਿਵੇਂ ਜੱਸਾ ਉਹਨੇ ਰਚਿਆ 5 ਕਰੋੜ 5.1 મતલਬ ਜਿਹੜਾ ਹੈਗਾ 5 ਲੱਖ ਤੇ 5 ਕਰੋੜ ਤੇ 10 ਲੱਖ ਦਾ ਦਾਦਾ ਲੋਕ ਕਿੰਨੇ ਕੇਸ ਨੇ ਜਿੰਨਾ ਜੋ 30-30 ਸਾਲ ਤੋਂ ਪੈਂਡਿੰਗ 30-30 ਸਾਲ ਦੀ ਪੈਂਡਿੰਗ ਔਰ ਤੁਸੀਂ ਉਹਦੇ ਜੋ ਲੋ ਲੋ ਉਹ ਜਿਹੜਾ ਕਿੱਥੋਂ ਦਾ ਸਾਂਝਾ ਹੋਊਗਾ ਜੇ ਪੰਚਾਇਤਾਂ ਮੜ ਜਾਣਗੀਆਂ ਆਪਣਾ ਸਭ ਸੰਪਤੀ ਨਾਲ ਪੰਚਾਇਤਾਂ ਹੱਦ ਤੱਕ ਫੈਸਲਾ ਕਰਦਣਗੀਆਂ ਜਿਹੜਾ ਸਹੀ ਹੋਇਆ ਕਿਉਂਕਿ ਉਹ ਬਚ ਉਹ ਜੂਰੀ ਦਾ ਫੈਸਲਾ ਉਹਨਾਂ ਨੂੰ ਪਤਾ ਕਿ ਸਾਡੇ ਚੋਰੀ કોਣ ਹੈ ਸਾਡੇ ਵਿਸ਼ਵਾਸ કોਣ ਹੈ ਸਾਡੇ ਬੇਈਮਾਨ કોਣ ਹੈ ਰੇਪ ਕਿਨੇ ਕੀਤਾ ਹੈ ਡਰਗ ਕੋਣ ਵੇਚਦਾ ਕੋਈ ਤਫतीश ਦੀ ਲੰਮੀ ਚੌਂਕੀ ਲੋੜ ਨਹੀਂ ਦੀ ਉਹ ਜੁੜੀਆ ਇਹ ਪੁਲਿਸ ਨਹੀਂ ਉਹ ਆਪਣੇ ਆਪ ਦੀ ਪੁਲਿਸ ਨਹੀਂ ਉਹ ਆਪਣੇ ਆਪ ਦੀ ਜੱਜ ਨਹੀਂ ਜੇ ਇੰਪਾਰਸ਼ਲ ਹੋਣਤਾ ਇੰਪਾਰਸ਼ਲ ਤਾਂ ਹੋਗੇ ਨਾ ਸਭ ਸੰਪਤੀ ਹੋ ਜੇ ਧਰਮ ਦੀ ਨਾ ਹੋ ਤਾਂ ਇਹ ਬੰਦੀ ਕਰਕੇ ਸਾਰਾ ਜਿਹੜਾ ਇਹਦਾ ਸਿਆਪਾ ਪਿਆ ਗਿਆ ਜਿੰਨੇ ਜਿਹੜਾ ਕਿ ਉਹ ਚੱਲੇ ਹੁੰਦੇ ਨੇ ਕਦੋਂ ਤੱਕ ਹੁੰਦੇ ਨੇ ਸਮਝ ਨਹੀਂ ਕੋਈ ਨਹੀਂ ਅਚਾ ਘਰੇ ਨੂੰ ਚਾਹਦੇ ਨੇ ਅੱਜ ਦੇ ਨੇ ਆਪਣਾ ਜਿਹਨਾਂ ਤੁਸੀਂ ਡਾਗੋ ਉਸਦੇ ਤੇ ਹੋਰ ਬੁਝੇ ਦੀ ਜਿੱਥੇ ਤੱਕ ਜਾਣਦੇ ਨੇ ਤਕਸੀਮਾ ਦੇ ਕੇਸ ਖਾਲਾ ਦੇ ਕੇਸ ਕਿੰਨੇ ਕਿੰਨੇ ਜਿਹੜੇ ਸੁਪਰੀਮ ਕੋਰਟ ਤੱਕ ਪਹੁੰਚ ਜਾਂਦੇ ਸੋ ਇਹ ਨਾ ਇਹ ਸਾਰੇ ਸਿਆਪੇ ਦੀ ਜੜ ਜਿਹੜੀ ਹੈ ਸਾਰੇ ਕੌੜੀ ਦੀ ਜੜ ਇਹ ਸਿਆਸੀ ਸਿਆਸੀ ਕਰਵਾਦੀ ਹੈ ਜੇਸਤਾ ਰਹਿ ਬੀਨੂ ਨੁਕਾਗੇ ਆਪਾਂ ਇਹ ਕਹੁੰਨੇ ਆ ਕਿ ਪੰਚਾਇਤਾਂ ਜਿਹੜੇ ਸਾਦਕਾ ਪਿਰਾਪਨ ਔਰ ਉਹਦੇ ਚ ਜਿਹੜੀਆਂ ਬੀਬੀਆਂ ਨੇ ਗ੍ਰੋਗ 50% ਦੇ ਦੋਨਾਂ ਦੇ ਪੰਜ ਉਹਨਾਂ ਦੀ ਬਣੀ ਬਾਈਆਂ ਉਹ ਸਭ ਸਮਝਦੀ ਨਾਲ ਕਹਿੰਦੇ ਅਸੀਂ ਦੋ ਆਪਣੀਆਂ ਪੰਜ ਦਿੱਤੀਆਂ ਸੀ ਇਲੈਕਸ਼ਨ ਨਹੀਂ ਲਾਣੀ ਤੇ ਇਸੇ ਤਰ੍ਹਾਂ ਨਾ ਮੰਗਵਾ ਕਹਿੰਦੇ ਅਸੀਂ ਇਲੈਕਸ਼ਨ ਨਹੀਂ ਲਾਣੀ ਅਸੀਂ ਆਪਣੇ ਦੋ ਮੈਂਬਰ ਦੇਤੇ ਤੀਸਰਾ ਸੀ ਜਿਹੜਾ ਸਾਦਕਾ ਫੌਜੀ ਨੇ ਉਹ ਜਿਹੜੇ ਉਹ ਸਾਰੇ ਉਹ ਹੀ ਅਸਰ ਨਾਲ ਇਕੱਠੇ ਹੋਏ ਉਹ ਕਹਿਣ ਲੱਗੇ ਕਿ ਅਸੀਂ ਆਪਣਾ ਇਹ ਸਾਦਕਾ ਫੌਜੀ ਜਾਂ ਸਾਦਕਾ ਰਾਜਨ ਜਿਹੜਾ ਸਿਵਲ ਭਾ ਉਹ ਅਸੀਂ ਆਪਣੇ ਨਾਮ ਤੋਂ ਪਾਣ ਪਾਣੀ ਮੈਂਬਰ ਦੇ ਨਾਲ ਸਭ ਸੰਸਥਾ ਕੀ ਨਾਲ ਹਰ ਮਹੀਨੇ ਤੋਂ ਭਾਗੇ ਤੇ ਤਾਂ ਹੀ ਨਹੀਂ ਮੰਨਣਾ ਕਿ ਲੱਖ ਨਹੀਂ ਹੋ ਸਕਣੀ ਇਹ ਸਾਡਾ ਜਿਹੜਾ ਹੈਗਾ ਪ੍ਰਸਾਠ ਹੈਗਾ ਜਿਉਂ ਅਸੀਂ ਪੇਟਾ ਬਿਲਡਰ ਆ ਰਿਹਾ ਹੈ ਇਹ ਜਿਹੜੇ ਨੇ ਜੜੀ ਜੜੀਏ ਜਿਹੜੇ ਅਸੀਂ ਦੀ ਆਨੈਸਟ ਬਾਇ ਕ੍ਰਿਮਿਕਸ਼ਨ ਔਰ ਐਬਲ ਥਰੂ ਐਕਸਪੀਰੀਅੰਸ ਅਸੀਂ ਉਹਨਾਂ ਨੂੰ ਨਾਲ ਲੈ ਕੇ ਅਡਮਿਨਿਸਟਰੇਟਰਸ ਨੂੰ ਸਾਰੇ ਜੁਡੀਸ਼ਰੀ ਦੇ ਸਾਡੇ ਜਿਹੜੇ ਆਪਣਾ ਸਾਥ ਦਾ ਹੋਦਿਆਂ ਨੂੰ ਅਸੀਂ ਉਹ ਦੇ ਮੁਤਾਬਿਕ ਇੱਕ ਹਲਦਸਤਾ ਬਣਾ ਕੇ ਉਹਨਾਂ ਦੇ ਅਸੀਂ ਉਹਦੇ ਤੇ ਕੰਬੇ ਉਹਨਾਂ ਦੇ ਦੋ ਵਾਰੀ ਵਾਕਏ ਅਸੀਂ ਪਿੰਡਾਂ ਚ ਬਕਾਇਦਾ ਪੋਸਟਰ ਬਕਾਇਦਾ ਜੇ ਕਿਨ ਸਾਡੇ ਜਿਹੜੇ ਵਰਕਰਸ ਨੇ ਜਿਹੜੇ ਖਾਤਾ ਹੀ ਉਹ ਸਾਰੇ ਜਾ ਕੇ ਤੇ ਅਸੀਂ ਅਸੀਂ ਕਰ ਰਹੇ ਹਾਂ ਇੰਟਰਵਿਊ ਕਰਨਾ ਉਹ ਪੈਸਾ ਕਿੱਥੇ ਜਾ ਰਿਹਾ ਹੈ ਪੀ ਅ ਤੁਸੀਂ ਬੜਾ ਆਚਾਰ ਪ੍ਰਸ਼ਨ ਪੁੱਛਿਆ ਸੀ ਇਹ ਤੋਂ ਕਿ ਪਿੰਡਾਂ ਦੇ ਚ ਜਾਓਗੇ ਜਾਂ ਕੀ ਜਾਣਦੇ ਹੋ ਤੁਸੀਂ ਅਸੀਂ ਕੋਈ ਸਾਡੇ ਕਿਸੇ ਕਿਸਾ ਫੋਰਮ ਹੈ ਫੋਰੇ ਕੋ ਸਾਥ ਸਾਥ ਕਰ ਵਰਤਨੇ ਲੋਕ ਰਾਏ ਤੇ ਪ੍ਰਧਾਨ ਡੋਕਟਰ ਦੱਵਾਨੀ ਇਹਨਾਂ ਦੇ ਕਮਿਟਮੈਂਟ ਔਰ ਇਹਨਾਂ ਦਾ ਦੇ ਸਪ੍ਰਿੰਗ ਲੋਕਾ ਅਭਿਆਰ ਮੈਂ ਬਹੁਤ دیر ਤੋਂ ਜਾਣਦਾ ਹਾਂ ਔਰ ਸਮੇਂ ਦਾ ਸਾਨੂੰ ਵਸੀ ਆ ਜਿ ਇਕੱਠੇ ਆ ਭਾਵੇਂ ਇਹ ਟੈਰੋ ਕੇ ਹੋਣ ਜਿਆਦਾ ਆਪਸਾ ਰਹਿੰਦੀ ਆ ਅਸੀਂ ਚੰਗੀ ਰਹੇ ਨਹੀਂ ਆ ਅਸੀਂ ਗਰੁੱਪ ਸਾਡਾ ਬ੍ਰਿਗੇਡੀਅਰ ਜੀ ਵੀ ਨੇ ਕੈਨਲ ਵੀ ਨੇ ਇੰਜੀਨੀਅਰ ਵੀ ਨੇ ਆਈਪੀਐਸ ਵੀ ਨੇ ਪੀਸੀਐਸ ਵੀ ਨੇ ਆਈਐਸ ਵੀ ਨੇ ਇੱਕ ਸਾਂਝਾ ਗਰੁੱਪ ਹੈ ਸਾਰਾ ਬਣਿਆ ਉਹਥੇ ਸਾਥੀਆਂ ਗੱਲਾਂ ਹੁੰਦੀਆਂ ਪਹਿਲਾਂ ਅਸੀਂ ਸੋਚਿਆ ਵੀ ਹਾਕ ਕਿਸਾਨਾ ਜਿਹੜੀ ਮਾਂ ਦਾ ਬੜੀ ਚੈਨ ਮੈਨ ਹੈ ਅਸੀਂ ਉਹਥੇ ਉਹਨਾਂ ਦੇ ਉਹਥੇ ਤੱਕ ਤੱਕ ਗਰੀਬੀ ਕੇ ਸਿੰਗਪੋਰਟ ਵੀ ਗਏ ਲੋਕਾਂ ਨਾਲ ਜਿਹੜੀ ਉਹਨਾਂ ਦੀ ਸੰਤ ਉਹਥੇ ਬੈਠਾਂ ਦੱਸੇ ਸਮਾਜ ਉਹਨਾਂ ਨਾਲ ਵਿਚਾਰ ਸੇਅਰ ਵੀ ਕੀਤੇ ਵੀਡੀਓ ਵੀ ਕੀਤੇ ਹੋਰ ਵੀ ਕੀਤੇ ਸੋ ਅਸੀਂ ਇਸ ਇਸਾਂ ਕੇਂਦਰੀ ਅਗੇ ਤੋਂ ਅਸੀਂ ਕਹਿੰਦੇ ਹਾਂ ਜੋ ਅਸੀਂ ਫੀਲ ਕਰਦੇ ਹਾਂ ਉਹ ਫੀਲ ਵਿੱਚ ਜਾਣੀਆਂ ਜ਼ਰੂਰੀ ਨੇ ਉਹ ਮੈਂ ਤਾਂ ਦੱਸਿਆ ਸੱਲੇਬੁਗੇਰੀਆ ਸਾਹਿਬ ਨੇ ਉਹਨਾਂ ਨੇ ਇਹ ਦੇਖ ਕੇ ਵੀ ਕਰਲੀ ਖੇਤੀ ਨਾਲ گزارਾ ਨਹੀਂ ਹੈ ਖੇਤੀ ਨਾਲ گزارਾ ਕਿਉਂ ਨਹੀਂ ਹੈ ਉਹ ਮੈਂ ਦੱਸਦੇ ਹਾਂ ਆਰਗੇਨਾਈਜੇਸ਼ਨ ਆਫ ਇਕਨੋਮਿਕ ਪੋਪੂਲੇਸ਼ਨ ਫਾਰ ਡਿਵੈਲਪਮੈਂਟ ਤੁਸੀਂ ਸੁਣੀ ਹੋਣੀ ਹੈ ਸੰਤਵਾਂਜਾ ਬੁਕਾਤੇ ਸੰਗਠਨ ਮੋਸਟਲੀ ਡਿਵੈਲਪਡ ਕੰਟਰੀਜ਼ ਉਨ੍ਹਾਂ ਦੀ ਰਿਪੋਰਟ 2022 ਚਾਹੀਏ ਕਿ ਸਨ 2000 ਤੋਂ ਲੈ ਕੇ ਸਨ 2022 ਤੱਕ ਭਾਰਤੀ ਕਿਸਾਨ ਨੇ ਪ੍ਰੋਡਿਊਸ ਕੀਤਾ ਹੈ ਐਟ ਅ ਲਾਸ 22 ਸਾਲ ਤੋਂ ਇਹ ਐਵੇਂ ਨਹੀਂ ਆਪਾ ਕ੍ਰੀਮੀ ਦੇ ਡਿਪੈਂਡਰ ਦੇ ਵਿੱਚ ਜਿੰਨਾ ਰੌਲਾ ਪੈ ਲਿਆ ਹੈ ਇਹਨੋਂ ਅਨੁਸਾਰ ਜਨਕ ਲੋੜ ਹੈ ਕੋਈ ਦੁਕਾਨ ਹੈ ਕੋਈ ਕਾਮਦਾਰ ਹੈ कोई इंडस्ट्री है कोई बिजनेस है जो बीस साल नुकसान से प्रोड्यूस करे लेकिन ये करते नहीं क्योंकि कोई चारा नहीं दूजी गलत साहब ने पानी की पानी ए नो जो नहरा रही गया जिसे करके आप खत्म हो रहे हैं छे चार सौ फुट आठ अठ सौ फुट पानी है इस वे और सरकार ने बिजली के कनैक्शन एने बंद कर दिए ਉਸੇ ਕੁਇਸਰੀ ਉਹ ਵੀ ਕੋਈ ਪਿੰਡ ਉਹ ਆਪਸੇ ਆਪ ਹੀ ਜਦੋਂ ਮਤਰੀ ਦਾ ਜੇ ਕਿਸੇ ਕੋਈ ਕਿਸਾਨ ਹੈ ਉਹਨੇ ਪਰਮਿਸ਼ਨ ਕਰਾਈ ਆਪਣਾ ਕਹਿਦਾ ਹੈ ਉਹ ਦੂਜੇ ਪਰਮਾਨਾ ਉਹ ਨਾਲ ਲੈਦਾ ਪਿਆ ਕਿ ਉਹ ਬੜਾ ਗ੍ਰਹਿਸ਼ਮ ਮਹੰਤੂ ਨਹੀਂ ਸਕਰਾਂ ਨੂੰ ਇਹਦਾ ਲੈ ਵਾਸਤੇ ਕੰਮ ਸ਼ੁਰੂ ਕਰਦੇ ਜੇ ਇਨ ਪ੍ਰੈਕਟੀਕਲ ਨੇ ਹਰ ਦਲਸ ਨੇ ਇਹ ਸੋਸਾਇਟੀ ਦਾ ਨਾਸ ਹੁੰਦਾ ਸੋਸਾਇਟੀ ਬੰਦ ਨਹੀਂ ਸ਼ੁਰੂ ਹੁੰਦੀ ਜੋ ਦੂਜਾ ਕਰੀ ਕਿ ਸਾਡਾ ਪਾਣੀ ਗਿਆ ਹੈ ਹਰ ਘੋੜੇ ਦੇ ਵਿੱਚ ਪਾਣੀ ਹੈ ਹਰ ਕਣਕ ਦੇ ਧਾਰੇ ਵਿੱਚ ਪਾਣੀ ਹੈ ਇਹ ਸਾਰਾ ਪਹਿਲੇ ਦਿਨ ਤੋਂ ਪਾਰਸ ਖਾਂਦਾ ਗਿਆ ਹੈ ਸਾਢੇ ਨਾਲ ਆਪਣੀ ਕਬਰ ਬਾਸ ਘਟਾ ਪਾਰਦੇ ਮੁਕਾਬਲੇ ਸਜੇ ਲੋ ਉਹ ਸਾਡਾ ਚਾਵ ਖਾਂਦੇ ਸੀ ਜਦੋਂ ਸਾਢੇ ਦਾ ਖਾਂਦੇ ਸੀ ਉਹ ਸਾਢੇ ਪਾਣੀ ਨਾਲ ਵੀ ਤੇ ਸੀ ਫਿਰ ਇਹ નો ਚੀਜ਼ਾਂ ਕਰਕੇ ਇਹਦੇ ਵਿੱਚ ਆਪਾਂ ਆਪਨ ਸੋਸਾਇਟੀ ਜਿਹੜੀ ਮਾਣ ਨੂੰ ਵੀ ਵਿਅਕਤੀ ਕਰਾਣੇ ਗਿਆ ਆਪਾਂ ਨੂੰ ਆਰਥਿਕ ਤਬਾਹ ਦੇ ਵੀ ਇਕਟੋ ਟੋਣਾ ਚਾਹੀਦਾ ਹੈ ਪਰ ਅਪਨੇ ਦੁਸਮਾਈਦਿਕ ਕਰ ਕਰਦੇ ਹੈ ਤੇ ਅਸਟੇਟ ਲੈਵਲ ਵੀ ਸਾਨੂੰ ਇੱਕ ਹੋਣ ਦੀ ਲੋੜ ਹੈ ਵੀ ਮਸਟ ਅਪਰੀਸ਼ੀਏ ਦੀ ਪ੍ਰੋਬਲਮਸ ਆਫ ਦ ਸਟੇਟ ਦੇ ਡੋ ਨਟ ਬਿਲੋਂਗ ਟੂ ਦਸ ਵੈਲੀ ਟਨ ਆਰਟ ਦੇ ਟੈਪ ਰੈਲੀਟਡ ਆਂਡ ਦਸ ਕਮਿਊਨਿਟੀ ਆਰ ਦੇ ਟੈਪ ਰੈਲੀਟਡ ਇਸ ਕਰਕੇ ਅਸਾਜਾ ਦੇਖਿਆ ਹੈ ਵੀ ਅਸੀਂ 45 ਵਿਗੇ ਆਂ ਹੋਰ ਸ਼ਹਿਰਾਂ ਦੇ ਵਿੱਚ ਵੀ ਗਏ ਉੱਥੇ ਕਾਜ ਨਹੀਂ ਕੀਤੇ ਪੰਜ ਪੰਜ ਸੌ ਦਾ ਬੰਦੇ ਭੁਲਾ ਕੇ ਆਫਟਰ पिंड पहुंचाया उन्होंने उसे बड़े बंदे बुला के दो तीन साल तो कर रहे प्रश्न बहुत अच्छा सी मैं उसका जवाब दे थैंक यू वेरी मच